ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। ਆਉਂਦੇ 2-3 ਦਿਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਜਾਣੀ ਕਿ 28 ਤਰੀਕ ਤੱਕ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਅਤੇ ਨਾਲ ਲੱਗਦੇ ਸੂਬਿਆਂ ਦੇ ਵਿਚਕਾਰ ਹਲਕਾ ਦਰਮਿਆਨਾ ਬੱਦਲਵਾਈ ਸਿਸਟਮ ਐਂਟਰ ਕਰ ਚੁੱਕਿਆ ਹੈ ਜੀ। ਇਸ ਬੱਦਲਵਾਈ ਸਿਸਟਮ ਦਾ ਕੀ ਅਸਰ ਹੈ, ਕਿਆ ਮੀਂਹ ਦੀ ਸੰਭਾਵਨਾ ਬਣ ਰਹੀ ਹੈ ਪੰਜਾਬ ਦੇ ਉੱਪਰ, ਕਿਆ ਬੂੰਦਾਬਾਂਦੀ ਹੋਵੇਗੀ, ਤਾਪਮਾਨ ਕਿਵੇਂ ਦੇ ਰਹਿਣਗੇ, ਹਵਾਵਾਂ ਦਾ ਰੁਖ ਕੀ ਰਹੇਗਾ, ਸਾਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਤੁਹਾਡੇ ਤੱਕ ਸਾਂਝੀ ਕਰਨ ਜਾ ਰਹੇ ਹਾਂ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹਿ ਸਕੇ। ਤੁਹਾਡੇ ਇਲਾਕੇ, ਪਿੰਡ, ਜ਼ਿਲ੍ਹੇ, ਸ਼ਹਿਰ ਦਾ ਕੀ ਨਾਮ ਹੈ ਅਤੇ ਉੱਥੇ ਦੇ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਗੱਲ ਕੀਤੀ ਜਾਵੇ ਤਾਂ ਜਿਹੜੇ ਹਾਲਾਤ ਨੇ ਉਹ ਇਸ ਸਮੇਂ ਬੱਦਲਵਾਈ ਵਾਲੇ ਬਣੇ ਹੋਏ ਨੇ। ਇਹ ਬੱਦਲਵਾਈ ਦਾ ਮਾਹੌਲ 26 ਅਤੇ 27 ਤਰੀਕ ਨੂੰ ਪੰਜਾਬ ਦੇ ਉੱਪਰ ਬਰਕਰਾਰ ਰਹੇਗਾ। ਬੂੰਦਾਬਾਂਦੀ, ਕਿਣਮਣ ਦੇ ਹਾਲਾਤ ਬਣ ਸਕਦੇ ਨੇ। ਕੋਈ ਬਹੁਤ ਵੱਡੇ ਭਾਰੀ ਮੀਂਹ ਦੀ ਉਮੀਦ ਫਿਲਹਾਲ ਕੀਤੀ ਨਹੀਂ ਜਾ ਰਹੀ, ਕਿਉਂਕਿ ਹਵਾਵਾਂ ਦਾ ਰੁੱਖ ਜਿਹੜਾ ਹੈ ਉਹ ਪੂਰਬ ਦਿਸ਼ਾ ਤੋਂ ਬਣਦਾ ਹੋਇਆ ਦਿਖਾਈ ਦੇ ਰਿਹਾ, ਜਿਸ ਦੇ ਕਾਰਨ ਵਜੋਂ ਪੰਜਾਬ ਦੇ ਉੱਪਰ ਜਿਹੜੀ ਹਵਾਵਾਂ ਨੇ ਉਹ ਪੂਰਬੀ ਪਾਸੇ ਤੋਂ ਚੱਲਦੀਆਂ ਹੋਈਆਂ ਦਿਖਾਈ ਦੇਣਗੀਆਂ। ਅਗਰ ਗੱਲ ਕੀਤੀ ਜਾਵੇ ਤਾਂ ਮੌਸਮ ਫਿਲਹਾਲ ਜਿਹੜਾ ਹੈ ਉਹ ਕੋਈ ਬਹੁਤ ਵੱਡਾ ਅਸਰ ਨਹੀਂ ਦਿਖਾਵੇਗਾ ਮੀਂਹ ਦੇ ਪੱਖ ਤੋਂ। ਬੱਦਲਵਾਈ ਸਿਸਟਮ ਦੇ ਨਾਲ ਪੂਰੇ ਪੰਜਾਬ ਦੇ ਉੱਪਰ 26 ਤਰੀਕ ਤੋਂ ਲੈ ਕੇ 27 ਤਰੀਕ ਦੁਪਹਿਰ ਤੱਕ ਬੂੰਦਾਬਾਂਦੀ ਅਤੇ ਬੱਦਲਵਾਈ ਦਾ ਮਾਹੌਲ ਬਣਿਆ ਰਹੇਗਾ, ਪਰ 27 ਤਰੀਕ ਨੂੰ ਪੂਰਬ ਦੀ ਹਵਾ ਚੱਲਣ ਦੇ ਨਾਲ ਮੌਸਮ ਸਾਫ਼ ਹੋ ਜਾਵੇਗਾ ਤੇ 28 ਤਰੀਕ ਨੂੰ ਵੀ ਕਲੀਅਰ ਮੌਸਮ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਅਗਰ ਗੱਲ ਕੀਤੀ ਜਾਵੇ ਤਾਂ ਮੀਂਹ ਦੇ ਹਾਲਾਤ ਫਿਲਹਾਲ ਨਾ ਮਾਤਰ ਦੇ ਬਰਾਬਰ ਨੇ। ਇਸ ਬੱਦਲਵਾਈ ਦੇ ਕਾਰਨ ਤਾਪਮਾਨ ਜ਼ਰੂਰ ਘਟਣਗੇ, 1 ਤੋਂ 2 ਡਿਗਰੀ ਤਾਪਮਾਨ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਮੀਂਹ ਵਰਗਾ ਮਾਹੌਲ ਬਣ ਜਾਵੇਗਾ। ਬੱਦਲਵਾਈ ਹੋਣ ਦੇ ਕਾਰਨ ਧੁੱਪ ਦੀ ਜਿਹੜੀ ਲਿਸ਼ਕੋਰ ਹੈ ਉਹ ਘਟਦੀ ਹੋਈ ਦਿਖਾਈ ਦੇਵੇਗੀ। ਧੁੱਪ ਜਿਹੜੀ ਹੈ ਉਹ ਮੱਧਮ ਅਤੇ ਹਲਕੀ ਪੈਂਦੀ ਹੋਈ ਦਿਖਾਈ ਦੇਵੇਗੀ। ਅਗਰ ਗੱਲ ਕੀਤੀ ਜਾਵੇ ਹਾਲਾਤਾਂ ਦੀ ਤਾਂ ਕਣਕ ਅਤੇ ਜਿਹੜੇ ਸਰ੍ਹੋਂ ਦੀ ਫਸਲ ਪੱਕ ਕੇ ਤਿਆਰ ਹੋ ਰਹੀ ਹੈ, ਉਹਨਾਂ ਦੇ ਲਈ ਹਾਲਾਤ ਅਨੁਕੂਲ ਬਣਦੇ ਹੋਏ ਦਿਖਾਈ ਦੇ ਰਹੇ ਨੇ। ਕਈ ਕਿਸਾਨ ਵੀਰ ਆਖਰੀ ਪਾਣੀ ਲਗਾ ਰਹੇ ਨੇ, ਤਾਂ ਉਹ ਪਾਣੀ ਦੇਖ ਪਰਖ ਕੇ ਹੀ ਲਗਾਇਓ। ਆਪਣੇ ਅਗਰ ਖੇਤ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਹੈ ਪਾਣੀ ਦੀ ਤਾਂ ਹੀ ਲਗਾਇਓ, ਨਹੀਂ ਤਾਂ ਮੌਸਮ ਜ਼ਿਆਦਾਤਰ ਸਾਫ਼ ਹੋਣ ਦੀ ਹੀ ਉਮੀਦ ਹੈ, ਖੁਸ਼ਕ ਮੌਸਮ ਬਣਨ ਦੀ ਉਮੀਦ ਹੈ। ਅਤੇ ਪਾਣੀ ਅਗਰ ਲੱਗਦਾ ਹੈ ਖੇਤ ਨੂੰ, ਹਵਾ ਜਿਹੜੀ 28 ਤਰੀਕ ਨੂੰ ਚੱਲ ਸਕਦੀ ਹੈ, ਉਸ ਦੇ ਨਾਲ ਨੁਕਸਾਨ ਹੋਣ ਦੇ ਚਾਂਸ ਵੱਧ ਸਕਦੇ ਨੇ। ਪਰ ਹਵਾ ਦੀ ਗਤੀ ਕੋਈ ਬਹੁਤ ਜ਼ਿਆਦਾ ਨਹੀਂ ਹੋਵੇਗੀ ਜਿਸ ਦੇ ਨਾਲ ਅਸੀਂ ਕਹਿ ਸਕੀਏ ਕਿ ਪੰਜਾਬ ਦੇ ਵਿੱਚ ਬਹੁਤ ਤੇਜ਼ ਹਵਾ ਚੱਲੇਗੀ ਜਾਂ ਬਹੁਤ ਹਨੇਰੀ ਚੱਲੇਗੀ, ਅਜਿਹੀ ਵੀ ਉਮੀਦ ਨਹੀਂ ਹੈ। ਪਰ ਹਾਂ, ਅਜਿਹਾ ਜ਼ਰੂਰ ਹੈ ਕਿ ਗਤੀ ਹੈ ਜਿਹੜੀ ਹਵਾ ਦੀ ਉਹ ਥੋੜ੍ਹੀ ਬਹੁਤੀ ਤੇਜ਼ ਹੋ ਸਕਦੀ ਹੈ। ਹਵਾ ਦੀ ਗਤੀ ਜਿਹੜੀ ਉਹ 20-25 ਕਿਲੋਮੀਟਰ ਪ੍ਰਤੀ ਘੰਟਾ ਤੱਕ ਜਾਣ ਦੀ ਉਮੀਦ ਬਣ ਸਕਦੀ ਹੈ। ਦੱਖਣ ਪੂਰਬ ਤੋਂ ਜਿਹੜੀ ਹਵਾ ਚੱਲਦੀ ਹੈ ਉਸ ਦੇ ਨਾਲ ਗਰਮੈਸ਼ ਦਾ ਮਾਹੌਲ ਵੀ ਪੰਜਾਬ ਦੇ ਵਿੱਚ ਬਣਦਾ ਹੋਇਆ ਦਿਖਾਈ ਦੇਵੇਗਾ। ਅਜਿਹੇ ਦੇ ਵਿੱਚ ਕੋਈ ਬਹੁਤ ਘਬਰਾਉਣ ਦੀ ਜ਼ਰੂਰਤ ਵੀ ਨਹੀਂ ਹੈ ਕਿਸਾਨ ਵੀਰਾਂ ਨੂੰ।
ਬਾਕੀ ਜਿਹੜੀ ਸਮੇਂ-ਸਮੇਂ ਤੇ ਅਸੀਂ ਅਪਡੇਟਸ ਲਿਆਉਂਦੇ ਰਹਿੰਦੇ ਹਾਂ, ਤਾਂ ਹੀ ਰਿਕੁਐਸਟ ਕਰਦੇ ਆ ਕਿ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਓ, ਤਾਂ ਕਿ ਕੋਈ ਵੀ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ, ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਆ। ਧੰਨਵਾਦ ਜੀ।